ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਟਾ ਕੁਲਵਿੰਦਰ ਕੌਰ ਜੀ ਅੱਜ ਸਾਰਾ ਸਾਰੇ ਕਿਸਾਨਾਂ ਦੀਆਂ ਧੀਆਂ ਤੇ ਬੇਟੀਆਂ ਤੇ ਪੰਜਾਬ ਦੀਆਂ ਬੇਟੀਆਂ ਤੈਨੂੰ ਸਲੂਟ ਕਰਦੀਆਂ ਪ੍ਰਾਊਡ ਆਫ ਯੂ ਟੋਕਾਂ ਨੂੰ ਕੀਤਾ ਇੱਕ ਟਕੇ ਟਕੇ ਨੂੰ ਵਿਕਣ ਵਾਲੀ ਇਹਨੂੰ ਰਨੌਥ ਨੂੰ ਦੱਸ ਦਿੱਤਾ ਹੈ ਕਿ ਤੁਸੀਂ ਟਕੇ ਟਕੇ ਦੀ ਜੰਦ ਦਸ਼ਮ ਹਰੋਸ਼ੀ ਕਰਨ ਵਾਲੀ ਹੈ ਅਸੀਂ ਮਾਈ ਭਾਗੋ ਦੀਆਂ ਤੇ ਬੇਬੀ ਸ਼ਰਨ ਕੌਰ ਦੀਆਂ ਵਾਰਸਾਂ ਇਹ ਤੁਸੀਂ ਟਗ ਟਗ ਨੂੰ ਵਿਖਦੀਆਂ ਜੇ ਅੱਜ ਭਾਈ ਉਹਦੋਂ ਸ਼ਹੀਦ ਭਾਈ ਉਦਮ ਸਿੰਘ ਦਾ ਇਤਿਹਾਸ ਦਰਹਾਇਆ ਇੱਕ ਤੁਚਪੇੜ ਨਹੀਂ ਮਾਰੀ ਔਕਾਤ ਦੱਸੀ ਆ ਭਾਰਤ ਦੇ ਲੋਕਾਂ ਨੂੰ ਜਿਹੜੇ ਧੀਆ ਪੈਣਾ ਉੱਤੇ ਗਲਤ ਸਵਾਲ ਕਰਦੇ ਨੇ ਤੋਂ ਪੰਜਾਬ ਦੀ ਉਹ ਹਰ ਕਿਸਾਨ ਦੀ ਬੇਟੀ ਤੇ ਧੀ ਦੇ ਅੱਜ ਦਿਲ ਜਿੱਤਿਆ ਤੈਨੂੰ ਸਲੂਟ ਆ ਪਰ ਇੱਕ ਮੇਰੀ ਤੁਸ਼ ਜੀ ਪੇਟਾ 5 ਲੱਖ ਰੁਪਈਆ ਇੱਕ ਮੈਂ ਤੈਨੂੰ ਇਹ ਨਹੀਂ ਵੀ ਕੋਈ ਜੋ ਤੂੰ ਕੀਤਾ ਇਹਦੀ ਕੀਮਤ ਨਹੀਂ ਇੱਕ ਮੈਂ ਸ਼ਰਦਾ ਦੇ ਨਾਲ ਇਹ ਤੈਨੂੰ ਭੇਟਾ ਕਰ ਰਿਹਾ ਇਹ ਜ਼ਰੂਰ ਪਰਵਾਨ ਕਰ ਲੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ